ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸੈਲੀਬ੍ਰੇਸ਼ਨ ਮਾਲ ਦੇ ਨਜ਼ਦੀਕ ਸੜਕ ਦੇ ਕਿਨਾਰੇ ਖੜੇ ਗੰਦੇ ਪਾਣੀ ਅਤੇ ਉੱਥੇ ਹੀ ਸੜਕ ਤੇ ਪਿਆ ਖੱਡਾ ਵਾਹਨ ਚਾਲਕਾਂ ਲਈ ਮੁਸ਼ਕਿਲਾਂ ਪੈਦਾ ਕਰ ਰਿਹਾ ਹੈ। ਇੱਥੋਂ ਲੰਘਦੇ ਰਾਹਗੀਰਾਂ ਅਤੇ ਆਸ-ਪਾਸ ਦੇ ਦੁਕਾਨਦਾਰਾਂ ਨੇ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੜਕ ਦੇ ਐਨੇ ਹਿੱਸੇ ਤੇ ਇਹ ਪਾਣੀ ਪਿਛਲੇ ਕਈ ਮਹੀਨਿਆਂ ਤੋਂ ਇਸੇ ਤਰ੍ਹਾਂ ਹੀ ਖੜਾ ਹੈ, ਜਿਸ ਵਿੱਚ ਮੱਛਰ ਪੈਦਾ ਹੁੰਦੇ ਹਨ ਅਤੇ ਇਸ ਗੰਦੇ ਪਾਣੀ ਦੀ ਬਦਬੂ ਕਾਰਨ ਡੇਂਗੂ ਅਤੇ ਹੋਰ ਬਿਮਾਰੀਆਂ ਫੈਲਣ ਦਾ ਖਤਰਾ ਬਣਿਆ ਰਹਿੰਦਾ ਹੈ। ਉਹਨਾਂ ਕਿਹਾ ਕਿ ਇਸੇ ਥਾਂ ਤੇ ਸੜਕ ਵਿੱਚ ਪਿਆ ਖੱਡਾ ਜਿੱਥੇ ਵਾਹਨਾਂ ਦਾ ਨੁਕਸਾਨ ਕਰਦਾ ਹੈ, ਉੱਥੇ ਹੀ ਖੱਡੇ ਕਾਰਨ ਕਈ ਵਾਹਨ ਪਲਟ ਜਾਂਦੇ ਹਨ ਅਤੇ ਸਵਾਰਾਂ ਨੂੰ ਸੱਟਾਂ ਵੀ ਲੱਗ ਜਾਂਦੀਆਂ ਹਨ। ਉਹਨਾਂ ਸੰਬੰਧਿਤ ਵਿਭਾਗ ਨੂੰ ਅਪੀਲ ਕੀਤੀ ਕਿ ਇੱਥੇ ਸੜਕ ਤੇ ਪੇਸ਼ ਆ ਰਹੀਆਂ ਇਹਨਾਂ ਮੁਸ਼ਕਿਲਾਂ ਦਾ ਜਲਦ ਹੱਲ ਕੀਤਾ ਜਾਵੇ ਤਾਂ ਜੋ ਰਾਹਗੀਰਾਂ ਜਾਂ ਵਾਹਨ ਚਾਲਕਾਂ ਦਾ ਕੋਈ ਨੁਕਸਾਨ ਨਾ ਹੋਵੇ।
ये बटाला रोड सर, यहाँ ये टोया हो गया है और नाले पानी पुनी भर जाता है, बरसात का पानी सेलिब्रेशन मॉल के सामने पानी भर जाता है यहाँ पे। ये जब पानी भर जाता है तो हफ्ता हफ्ता पानी रुका रहता है, हफ्ता दस दिन पंद्रह दिन तक पानी रुका रहता है। मुश्किल क्या है, यहाँ टोया बन गया, आदमी गिर जाते हैं, पानी भरा रहता है, मच्छर मुच्छर लड़ते हैं, बदबू आती है। पानी ज़्यादा दिन तक भरा रहता है तो बदबू आती है, बीमारी फैलेगी ही। डेंगू मच्छर काटेंगे तो बीमारी अपने आप फैल जाएगी जब यहाँ पानी भरा रहेगा तो। यहाँ से लेकर काफ़ी दूर तक पानी भरा ही रहता है। अब सफाई झाड़ू वाले आते हैं, लेकिन उनका क्या कसूर है, जब पानी जो भरा रहेगा तो उसमें कहाँ झाड़ू मारेंगे बेचारे वो। एक बार आई थी कोई गाड़ी आई थी, पानी वो निकाल के गई है, तब से कोई नहीं आई। एक बार आई थी, पानी भरा था काफ़ी, तो आई थी निकाल के गई थी। अब खड्डा है, इसकी वजह से तो आदमी गिर जाते हैं ना। एक जनानी का हाथ भी टूट गया था, गिर गई थी जनानी एक। आज भी सुबह भी एक बंदा गिर गया, एक छोटी सी लड़की थी, उसको भी सट लगी है। नहीं, बनाना तो चाहिए सर इसको, तो सरकार को तो ध्यान देना चाहिए ना इसको, ऐसी बात थोड़ी ना है, बनाना तो ज़रूरी है ना इसको, पब्लिक के लिए नुकसानदायक है।
ਬਟਾਲਾ ਰੋਡ ਸੈਲੀਬਰੇਸ਼ਨ ਮਾਲ ਦੇ ਸਾਹਮਣੇ ਖੜੇ ਆ। ਇਹ ਸੜਕ ਦੇ ਉੱਤੇ ਪਾਣੀ ਜਿਹੜਾ ਇੱਥੇ ਸਦਾ ਹੀ ਖੜਾ ਰਹਿੰਦਾ, ਬਹੁਤ ਜ਼ਿਆਦਾ ਮੱਛਰ ਜਿਹੜਾ ਇੰਨਾ ਜ਼ਿਆਦਾ ਇੱਥੇ, ਇਸ ਕਰਕੇ ਇੱਥੇ ਬਿਮਾਰੀ ਫੈਲਣ ਦਾ ਕਾਫੀ ਡਰ ਹੈ। ਸੋ ਕਿਰਪਾ ਕਰਕੇ ਮਤਲਬ ਇਹ ਜਿਹੜੀ ਸੜਕ ਹੈ ਇਹਦੇ ਵੱਲ ਧਿਆਨ ਦਿੱਤਾ ਜਾਵੇ। ਬਹੁਤ ਮੁਸ਼ਕਲ ਹੈ ਬਰਸਾਤੀ ਮੌਸਮ ਹੋਣ ਕਰਕੇ, ਡੇਂਗੂ ਦਾ ਖਤਰਾ ਤਾਂ ਹੈ ਹੀ ਆ। ਸੋ ਸੜਕ ਦੇ ਉੱਤੇ ਇਹਦੀ ਰਿਪੇਅਰ ਕਰਵਾ ਕੇ ਇਹਨੂੰ ਠੀਕ ਕਰਵਾ ਕਰਵਾ ਦਿੱਤਾ ਜਾਵੇ।
Fastway ਨਿਊਜ਼ ਟੀਮ ਦੀਆਂ ਹਮੇਸ਼ਾ ਹੀ ਇਹੋ ਕੋਸ਼ਿਸ਼ਾਂ ਰਹਿੰਦੀਆਂ ਹਨ ਕਿ ਸ਼ਹਿਰ ਵਿੱਚ ਸ਼ਹਿਰ ਵਾਸੀਆਂ ਨੂੰ ਜਾਂ ਰਾਹਗੀਰਾਂ ਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਇਲਾਕੇ 'ਚ ਕੋਈ ਮੁਸ਼ਕਿਲ ਪਰੇਸ਼ਾਨੀ ਆ ਰਹੀ ਹੈ ਤਾਂ ਉਹਨਾਂ ਦਾ ਹੱਲ ਕਰਵਾਇਆ ਜਾ ਸਕੇ। ਸੋ ਅੱਜ ਸਾਡੀ ਟੀਮ ਖੜੀ ਹੈ ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਸੈਲੀਬਰੇਸ਼ਨ ਮਾਲ ਦੇ ਸਾਹਮਣੇ। ਤੁਸੀਂ ਦੇਖ ਰਹੇ ਹੋ ਇੱਥੇ ਕਾਫੀ ਦੇਰ ਤੋਂ ਜਿਹੜਾ ਇਹ ਪਾਣੀ ਖੜਾ ਹੈ ਔਰ ਬਰਸਾਤੀ ਪਾਣੀ ਹੈ, ਲੇਕਿਨ ਇਹ ਨਾ ਇੱਥੋਂ ਕੋਈ ਇਸ ਦੀ ਸਫਾਈ ਕੀਤੀ ਜਾਂਦੀ ਹੈ ਔਰ ਨਾ ਹੀ ਇਹ ਸੁੱਕਦਾ ਹੈ। ਮੱਛਰ ਪੈਦਾ ਹੋ ਰਿਹਾ ਹੈ ਔਰ ਤੁਸੀਂ ਦੇਖ ਰਹੇ ਹੋ ਸੜਕ ਦੇ ਵਿੱਚੋਂ ਵਿੱਚ ਇੱਕ ਖੱਡਾ ਵੀ ਪੈ ਚੁੱਕਾ ਹੈ। ਸੋ ਰਾਹਗੀਰਾਂ ਨੇ, ਵਾਹਨ ਚਾਲਕਾਂ ਨੇ ਕਿਹਾ ਕਿ ਇਸ ਕਾਰਨ ਬਹੁਤ ਪਰੇਸ਼ਾਨੀ ਆ ਰਹੀ ਹੈ, ਕਿਉਂਕਿ ਖੱਡੇ ਦੇ ਵਿੱਚ ਗੱਡੀ ਵੱਜਣ ਨਾਲ ਗੱਡੀ ਦਾ ਵੀ ਨੁਕਸਾਨ ਹੁੰਦਾ ਹੈ ਔਰ ਕਈ ਵਾਰ ਤਾਂ ਜਿਹੜੇ ਦੋ ਪਹੀਆ ਵਾਹਨ ਨੇ ਔਰ ਜਿਹੜੀ ਈ ਰਿਕਸ਼ਾ ਨੇ ਉਹ ਵੀ ਪਲਟ ਜਾਂਦੇ ਨੇ, ਜਿਸ ਕਾਰਨ ਸਵਾਰੀਆਂ ਨੂੰ ਸੱਟਾਂ ਵੀ ਲੱਗਦੀਆਂ ਹਨ। ਸੋ ਸਾਡੀ ਇੱਕ ਵਾਰੀ ਫੇਰ ਅਪੀਲ ਹੈ ਉਸ ਸੰਬੰਧਿਤ ਵਿਭਾਗ ਨੂੰ, ਜਿਹੜਾ ਵੀ ਇਸ ਨੂੰ ਮੇਨਟੇਨ ਕਰਦਾ ਹੈ, ਕਿ ਇੱਥੋਂ ਦੀ ਸਾਫ਼ ਸਫਾਈ ਕਰਵਾਈ ਜਾਵੇ ਔਰ ਇਸ ਖੱਡੇ ਦੀ ਰਿਪੇਅਰ ਕਰਵਾਈ ਜਾਵੇ ਤਾਂ ਜੋ ਕਿਸੇ ਦਾ ਕੋਈ ਨੁਕਸਾਨ ਨਾ ਹੋ ਸਕੇ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ।